ਹਾਂਜੀ ਸਰ।
ਮਾਨਯੋਗ Commissioner Police Amritsar City Shri Gurpreet Singh Bhullar IPS, DCP Investigation Harpreet Singh Mander ji, ADCP City 3 Shri Harpal Singh ji, ਉਹਨਾਂ ਦੀਆਂ ਹਦਾਇਤਾਂ ਹੇਠ ਜਿਹੜਾ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਆ, ਉਸ ਦੇ ਤਹਿਤ ਜਿਹੜਾ ਕੱਲ੍ਹ ਸ਼ਾਮ ਜਿਹੜਾ ASI Jatinder Singh ਮੁਖਬਰ ਖਾਸ ਦੀ ਇਤਲਾਹ ਮਿਲਣ ਤੇ ਘਾਹ ਮੰਡੀ ਚੌਂਕ ਦੇ ਵਿੱਚ ਦੋਸ਼ੀ ਰੋਹਿਤ ਉਰਫ ਲੌਬੀ ਪੁੱਤਰ ਸਤਨਾਮ ਸਿੰਘ ਵਾਸੀ 100 ਨੰਬਰ ਅਹਾਤਾ ਘਾਹ ਮੰਡੀ ਚੌਂਕ ਅੰਮ੍ਰਿਤਸਰ ਨੂੰ ਕਾਬੂ ਕਰਕੇ ਉਸ ਦੇ ਪਾਸੋਂ 417 ਗ੍ਰਾਮ ਹੈਰੋਇਨ ਸਮੇਤ 22,400 ਰੁਪਏ ਡਰੱਗ ਮਨੀ, ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਕਾਰ ਅਮੇਜ਼ ਜਿਹੜੀ ਆ ਬਰਾਮਦ ਕਰਕੇ ਮੁਕੱਦਮਾ ਨੰਬਰ 27 ਮਿਤੀ 23/2/25 ਜੁਰਮ ਜਿਹੜਾ 21 ਸੀ 6185 27A 25 NDPS act ਥਾਣਾ ਏ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਜਿਹੜਾ 3 ਦਿਨ ਦਾ ਰਿਮਾਂਡ ਲਿਆ ਗਿਆ ਹੈ। ਇਸ ਦੇ ਪਾਸੋਂ ਜਿਹੜਾ ਹੋਰ ਵੀ ਅੱਗੇ ਜਿਹੜੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਕਿ ਜਿਹੜੀ ਇੰਨੀ ਵੱਡੀ ਮਾਤਰਾ ਜਿਹੜੀ ਹੈਰੋਇਨ ਹੈ ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਅੱਗੇ ਕਿਹੜੇ ਕਿਹੜੇ ਗਾਹਕ ਜਾਂ ਕਿਹੜੇ ਕਿਹੜੇ ਪੈਡਲਰ ਜਿਹੜੇ ਆ ਇਹਨੇ ਨਾਲ ਆਪਣੇ ਇਸ ਧੰਦੇ ਦੇ ਵਿੱਚ ਲਗਾਏ ਹੋਏ ਨੇ।
ਪਹਿਲਾਂ ਵੀ ਕੋਈ ਪਰਚਾ ਦਰਜ ਜੀ?
ਜੀ ਹਾਂ, ਇਹ ਦੋਸ਼ੀ ਦੇ ਖਿਲਾਫ ਪਹਿਲਾਂ 3 ਮੁਕੱਦਮੇ ਦਰਜ ਨੇ। ਇੱਕ ਮੁਕੱਦਮਾ ਥਾਣਾ ਈ ਡਿਵੀਜ਼ਨ ਦਾ ਜਿਹੜਾ ਲੜਾਈ ਝਗੜਾ ਤੇ ਮਹਿਲਾ ਦੇ ਨਾਲ ਛੇੜਛਾੜ ਦਾ ਦਰਜ ਹੈ। ਇੱਕ ਮੁਕੱਦਮਾ Anti Narcotic Task Force Mohali ਦਾ, ਇਸ ਦੇ ਖਿਲਾਫ NDPS act ਤੇ ਆਰਮ ਐਕਟ ਦਾ ਦਰਜ ਹੈ। ਤੀਸਰਾ ਪਰਚਾ ਜਿਹੜਾ ਆ 2024 ਦਾ, ਇਸ ਦੇ ਖਿਲਾਫ ਗੇਟ ਹਕੀਮਾ ਥਾਣੇ ਦਾ ਜਾਅਲੀ ਅਸਲਾ ਲਾਇਸੈਂਸ ਤਿਆਰ ਕਰਵਾਉਣ ਦਾ ਜਿਹੜਾ ਉਹ ਦਰਜ ਹੈ।
ਸਰ, ਪਹਿਲਾਂ ਵੀ ਕ੍ਰਿਮੀਨਲ ਵੀ ਹੈ ਰਿਕਾਰਡ ਇਹਦਾ ਕਿ
ਬਿਲਕੁਲ ਜੀ, ਪਹਿਲਾਂ 3 ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਇੱਕ ਮੁਕੱਦਮਾ ਇਹਦਾ NDPS ਦਾ ਹੈ, ਕ੍ਰਿਮੀਨਲ ਹਿਸਟਰੀ ਆਰਮ ਐਕਟ ਦਾ ਇੱਥੇ ਪਰਚਾ ਹੈ ਜੀ।
ਹੁਣ ਕੀ ਕਾਰਵਾਈ ਕੀਤੀ ਗਈ ਸਰ?
ਇਸ ਤੇ ਮੁਕੱਦਮਾ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਹੈ। ਅੱਗੇ ਤੋਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜਾ ਇਸ ਦਾ ਬੈਕਵਰਡ ਲਿੰਕ ਉਹਨੂੰ ਸਾਰਾ ਚੇਨ ਤੋੜ ਕੇ ਇਹਦੇ ਵਿੱਚ ਹੋਰ ਵੀ ਜਿਹੜੀ ਬਰਾਮਦਗੀ ਕੀਤੀ ਜਾ ਸਕੇ।
ਹਾਂਜੀ ਸਰ।
ਮਾਨਯੋਗ Commissioner Police Amritsar City Shri Gurpreet Singh Bhullar IPS, DCP Investigation Harpreet Singh Mander ji, ADCP City 3 Shri Harpal Singh ji, ਉਹਨਾਂ ਦੀਆਂ ਹਦਾਇਤਾਂ ਹੇਠ ਜਿਹੜਾ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਆ, ਉਸ ਦੇ ਤਹਿਤ ਜਿਹੜਾ ਕੱਲ੍ਹ ਸ਼ਾਮ ਜਿਹੜਾ ASI Jatinder Singh ਮੁਖਬਰ ਖਾਸ ਦੀ ਇਤਲਾਹ ਮਿਲਣ ਤੇ ਘਾਹ ਮੰਡੀ ਚੌਂਕ ਦੇ ਵਿੱਚ ਦੋਸ਼ੀ ਰੋਹਿਤ ਉਰਫ ਲੌਬੀ ਪੁੱਤਰ ਸਤਨਾਮ ਸਿੰਘ ਵਾਸੀ 100 ਨੰਬਰ ਅਹਾਤਾ ਘਾਹ ਮੰਡੀ ਚੌਂਕ ਅੰਮ੍ਰਿਤਸਰ ਨੂੰ ਕਾਬੂ ਕਰਕੇ ਉਸ ਦੇ ਪਾਸੋਂ 417 ਗ੍ਰਾਮ ਹੈਰੋਇਨ ਸਮੇਤ 22,400 ਰੁਪਏ ਡਰੱਗ ਮਨੀ, ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਕਾਰ ਅਮੇਜ਼ ਜਿਹੜੀ ਆ ਬਰਾਮਦ ਕਰਕੇ ਮੁਕੱਦਮਾ ਨੰਬਰ 27 ਮਿਤੀ 23/2/25 ਜੁਰਮ ਜਿਹੜਾ 21 C 6185 27A 25 NDPS act ਥਾਣਾ ਏ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਜਿਹੜਾ 3 ਦਿਨ ਦਾ ਰਿਮਾਂਡ ਲਿਆ ਗਿਆ ਹੈ। ਇਸ ਦੇ ਪਾਸੋਂ ਜਿਹੜਾ ਹੋਰ ਵੀ ਅੱਗੇ ਜਿਹੜੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਕਿ ਜਿਹੜੀ ਇੰਨੀ ਵੱਡੀ ਮਾਤਰਾ ਜਿਹੜੀ ਹੈਰੋਇਨ ਹੈ, ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਅੱਗੇ ਕਿਹੜੇ ਕਿਹੜੇ ਗਾਹਕ ਜਾਂ ਕਿਹੜੇ ਕਿਹੜੇ ਪੈਡਲਰ ਜਿਹੜੇ ਆ ਇਹਨੇ ਨਾਲ ਆਪਣੇ ਇਸ ਧੰਦੇ ਦੇ ਵਿੱਚ ਲਗਾਏ ਹੋਏ ਨੇ।
ਪਹਿਲਾਂ ਵੀ ਕੋਈ ਪਰਚਾ ਦਰਜ ਜੀ?
ਜੀ ਹਾਂ, ਇਹ ਦੋਸ਼ੀ ਦੇ ਖਿਲਾਫ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ। ਇੱਕ ਮੁਕੱਦਮਾ ਥਾਣਾ ਈ ਡਿਵੀਜ਼ਨ ਦਾ ਜਿਹੜਾ ਆ, ਲੜਾਈ ਝਗੜਾ ਤੇ ਮਹਿਲਾ ਦੇ ਨਾਲ ਛੇੜਛਾੜ ਦਾ ਦਰਜ ਹੈ। ਇੱਕ ਮੁਕੱਦਮਾ Anti Narcotic Task Force Mohali ਦਾ, ਇਸ ਦੇ ਖਿਲਾਫ ਐਨਡੀਪੀਐਸ ਐਕਟ ਤੇ ਆਰਮ ਐਕਟ ਦਾ ਦਰਜ ਹੈ। ਤੀਸਰਾ ਪਰਚਾ ਜਿਹੜਾ ਆ 2024 ਦਾ, ਇਸ ਦੇ ਖਿਲਾਫ ਗੇਟ ਹਕੀਮਾ ਥਾਣੇ ਦਾ ਜਾਅਲੀ ਅਸਲਾ ਲਾਇਸੈਂਸ ਤਿਆਰ ਕਰਵਾਉਣ ਦਾ ਜਿਹੜਾ ਉਹ ਦਰਜ ਹੈ।
ਇਹ ਸਰ ਪਹਿਲਾਂ ਵੀ ਕ੍ਰਿਮੀਨਲ ਵੀ ਹੈ ਰਿਕਾਰਡ ਇਹਦਾ ਕਿ
ਬਿਲਕੁਲ ਜੀ, ਪਹਿਲਾਂ ਤਿੰਨ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਇੱਕ ਮੁਕੱਦਮਾ ਇਹਦਾ ਐਨਡੀਪੀਐਸ ਦਾ ਹੈ, ਕ੍ਰਿਮੀਨਲ ਹਿਸਟਰੀ ਆਰਮ ਐਕਟ ਦਾ ਇੱਥੇ ਪਰਚਾ ਹੈ ਜੀ।
ਜੀ। ਹੁਣ ਕੀ ਕਾਰਵਾਈ ਕੀਤੀ ਗਈ ਸਰ?
ਇਸ ਤੇ ਮੁਕੱਦਮਾ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਹੈ। ਅੱਗੇ ਤੋਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜਾ ਇਸ ਦਾ ਬੈਕਵਰਡ ਲਿੰਕ ਉਹਨੂੰ ਸਾਰਾ ਚੇਨ ਤੋੜ ਕੇ ਇਹਦੇ ਵਿੱਚ ਹੋਰ ਵੀ ਜਿਹੜੀ ਬਰਾਮਦਗੀ ਕੀਤੀ ਜਾ ਸਕੇ।